ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਅਪਾਇੰਟਮੈਂਟਾਂ ਬਾਰੇ ਕਿ ਅਪਾਇੰਟਮੈਂਟਾਂ ਕਿੱਦਾਂ ਵਾ, ਜਾਂ ਵੀਜ਼ੇ ਬਾਰੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਵਿੱਚ ਕਿ ਵੀਜ਼ਾ ਕਿੰਨੇ ਚਿਰ ਬਾਅਦ ਆ ਜਾਂਦਾ ਵਾ। ਠੀਕ ਹੈ, ਜਿਨ੍ਹਾਂ ਨੇ ਹੁਣ ਆਪਣੇ ਜਿਹੜੇ ਵਾ ਫਾਈਲਾਂ ਜਮ੍ਹਾਂ ਕਰਾਈਆਂ ਵਾ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ ਕਿ ਵੀਜ਼ਾ ਕਿੰਨੇ ਚਿਰ ਬਾਅਦ ਚ ਆ ਜਾਂਦਾ ਵਾ, ਤੇ ਨਵੀਂ ਫਲੂਸੀ ਕਿਵੇਂ ਓਪਨ ਹੋ ਗਈ ਉਹਦੇ ਬਾਰੇ ਵੀ ਗੱਲ ਕਰਾਂਗੇ, ਉਹਦੇ ਬਾਰੇ ਕੋਈ ਅਪਡੇਟ ਆਈ ਆ ਨਹੀਂ ਆਈ, ਇਹ ਸਾਰੇ ਟੌਪਿਕਾਂ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਤੇ ਜੇਕਰ ਤੁਹਾਡਾ ਕੋਈ ਕਮੈਂਟ ਹੋਵੇ, ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛੋ ਤੇ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਤੁਹਾਡੇ ਕਮੈਂਟ ਦਾ ਵੀ ਜਵਾਬ ਦੇਵਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਹਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਕਮੈਂਟ ਕਰਕੇ ਜਾਂ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਤੇ ਕਈ ਵੀਰਾਂ ਭਰਾਵਾਂ ਦੇ ਇਹ ਸਵਾਲ ਹੈਗੇ ਤੁਸੀਂ ਉੱਥੇ ਤੁਹਾਨੂੰ ਜਿਹੜੇ ਆਪਣੇ ਆ ਮੈਸੇਜ ਜਿਹੜੇ ਆ ਤੁਸੀਂ ਬੰਦ ਕੀਤੇ ਹੋਏ ਆ, ਉਹਦਾ ਮੈਂ ਯਾਰ ਹੱਲ ਕੱਢਿਆ ਇਹੋ ਹੀ ਹੈਗਾ ਕਿ ਮੈਨੂੰ ਸਮਝ ਨਹੀਂ ਲੱਗੀ, ਮੈਂ ਵਾਹਵਾ ਜ਼ੋਰ ਜਿਹਾ ਲਾਇਆ ਪਰ ਜਿਹੜੇ ਉਹ ਕਮੈ ਜਿਹੜੇ ਮੈਸੇਜ ਵਾ ਉਹ ਬੰਦ ਹੀ ਆ। ਉਹਦਾ ਮੈਂ ਹੱਲ ਇੱਕ ਕੱਢਿਆ ਕਿ ਜੇਕਰ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਇੰਸਟਾਗ੍ਰਾਮ 'ਤੇ ਗਏ ਜੇ, ਉੱਥੇ ਮੈਂ ਪੋਸਟਾਂ ਪਾਈਆਂ ਜੀ, ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ ਤੇ ਤੁਹਾਨੂੰ ਮੈਂ ਆਪੇ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਅਪਾਇੰਟਮੈਂਟਾਂ ਬਾਰੇ ਕਿ ਜਿੰਨਾ ਵੀਰਾਂ ਭਰਾਵਾਂ ਨੂੰ ਅਪਾਇੰਟਮੈਂਟਾਂ ਲੈਣੀਆਂ ਵਾ ਉਹ ਕੀ ਕਰਨ, ਕਿਹੜਾ ਤਰੀਕਾ ਵਾ। ਤਰੀਕਾ ਸਾਰਿਆਂ ਨੂੰ ਨੋਰਮਲੀ ਪਤਾ ਲੱਗ ਹੀ ਗਿਆ ਵਾ ਕਿ ਅਪਾਇੰਟਮੈਂਟਾਂ ਔਨਲਾਈਨ ਤੁਹਾਨੂੰ ਬੁੱਕ ਕਰਨੀਆਂ ਪੈਣੀਆਂ ਵਾ ਤੇ ਤੁਹਾਡਾ ਉਹ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ, ਠੀਕ ਆ, ਤੇ ਜਦੋਂ ਤੱਕ ਸਾਰਾ ਕੁਝ ਚੈੱਕ ਨਹੀਂ ਹੁੰਦਾ ਉਦੋਂ ਤੱਕ ਤੁਹਾਨੂੰ ਅਪਾਇੰਟਮੈਂਟ ਨਹੀਂ ਮਿਲਣੀ, ਤੁਹਾਨੂੰ ਬਾਅਦ 'ਚ ਮੇਲ ਆ ਜਾਣੀ ਹੈ ਤੇ ਮੇਲ ਵਿੱਚ ਤੁਹਾਡੀ ਜਿਹੜੀ ਅਪਾਇੰਟਮੈਂਟ ਹੋਣੀ ਆ। ਠੀਕ ਹੈ, ਇਹ ਅੱਜ ਕੱਲ੍ਹ ਪ੍ਰੋਸੈਸ ਚੱਲ ਰਿਹਾ, ਨਵਾਂ ਪ੍ਰੋਸੈਸ ਚੱਲਿਆ ਜਿਹੜਾ ਆਪਾਂ ਕਹਿ ਦਈਏ। ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਜਿਹੜੀ ਵੀਜ਼ੇ ਦੇ ਬਾਰੇ ਗੱਲ ਕਰਦੇ ਹਾਂ, ਕਿਉਂਕਿ ਨੋਰਮਲੀ ਗੱਲ ਆ, ਜ਼ਿਆਦਾ ਵੀਰਾਂ ਭਰਾਵਾਂ ਨੂੰ ਅਪਾਇੰਟਮੈਂਟਾਂ ਜਿਹੜੀਆਂ ਵਾ ਮਿਲ ਚੁੱਕੀਆਂ ਵਾ, ਭਾਵੇਂ ਜਲੰਧਰ ਵਾ, ਭਾਵੇਂ ਆਪਾਂ ਕਹਿ ਦਈਏ ਦਿੱਲੀ ਮਿਲੀਆਂ ਅਪਾਇੰਟਮੈਂਟਾਂ, ਜਿੱਥੇ ਮਰਜ਼ੀ ਗੱਲ ਕਰ ਲਈਏ। ਠੀਕ ਹੈ, ਇਹ ਅਪਾਇੰਟਮੈਂਟਾਂ ਵਾ ਸਾਰੇ ਵੀਰਾਂ ਭਰਾਵਾਂ ਨੂੰ ਤਕਰੀਬਨ ਜ਼ਿਆਦਾ ਨੂੰ ਮਿਲ ਚੁੱਕੀਆਂ ਵਾ ਤੇ ਉਸ ਤੋਂ ਬਾਅਦ ਉਹਨਾਂ ਦੀ ਫਾਈਲ ਜਮ੍ਹਾਂ ਹੋਈ ਆ। ਫਾਈਲ ਜਮ੍ਹਾਂ ਹੋਣ ਤੋਂ ਬਾਅਦ ਕਈਆਂ ਦਾ ਚਲੋ ਵੀਜ਼ਾ ਵੀ ਆ ਗਿਆ ਵਾ, ਠੀਕ ਹੈ, ਪਰ ਕਈਆਂ ਦੇ ਵੀਜ਼ੇ ਜਿਵੇਂ ਆਪਾਂ ਕਹਿ ਦਈਏ ਕਿ ਮਹੀਨਾ ਮਹੀਨਾ ਹੋ ਗਿਆ ਵਾ ਤੇ ਫਾਈਲਾਂ ਹਾਲੇ ਜਮ੍ਹਾਂ ਹੋਈਆਂ ਪਈਆਂ ਵਾ, ਮੇਲ ਕੋਈ ਉਹਨਾਂ ਨੂੰ ਆਈ ਨਹੀਂ ਆ। ਉਹਦਾ ਮਤਲਬ ਕਿ ਕਿੰਨਾ ਟਾਈਮ ਲੱਗੂਗਾ ਹੋਰ, ਇਹਦੇ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਹਾਂ। ਜਿਵੇਂ ਕਿ ਜਿਹੜੇ ਵੀਰ ਭਰਾ ਨੇ ਆਪਣੇ ਜਮ੍ਹਾਂ ਕਰਾਈ ਆ ਫਾਈਲ, ਉਹਨੂੰ ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਕਿ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹਦੀ ਜਮ੍ਹਾਂ ਹੁੰਦੀ ਆ ਫਾਈਲ, ਪਹਿਲੀ ਗੱਲ ਤਾਂ ਅਪਾਇੰਟਮੈਂਟ ਹੀ ਉਹਨੂੰ ਮਿਲਦੀ ਹੈ ਜਿਹਦਾ ਸਾਰਾ ਕੁਝ ਸੈੱਟ ਹੋਵੇ, ਕਿ ਨੂਲਾ ਉਸਤਾ ਸਹੀ ਹੋਵੇ, ਡਾਕੂਮੈਂਟ ਸਾਰੇ ਲੱਗੇ ਹੋਣ, ਸਾਰਾ ਕੁਝ ਸਹੀ ਹੋਵੇ, ਨੇਮ ਜਿਹੜਾ ਸਹੀ ਹੋਵੇ, ਪਾਸਪੋਰਟ ਦਾ ਸਾਰਾ ਕੁਝ ਸਹੀ ਹੋਵੇ, ਉਹਨੂੰ ਅਪਾਇੰਟਮੈਂਟ ਮਿਲੀ ਆ। ਅਪਾਇੰਟਮੈਂਟ ਮਿਲਣ ਤੋਂ ਬਾਅਦ ਜਦੋਂ ਆਪਣਾ ਜਿਹੜਾ ਵਾ ਨੂਲਾ ਉਸਤਾ ਜਮ੍ਹਾਂ ਹੁੰਦਾ ਵਾ, ਆਪਣਾ ਐਮਬੈਸੀ ਦੇ ਵਿੱਚ ਪਾਸਪੋਰਟ ਜਮ੍ਹਾਂ ਹੁੰਦਾ ਵਾ ਵੀਜ਼ੇ ਵਾਸਤੇ, ਠੀਕ ਆ, ਉਹ ਤਾਂ ਹੀ ਉਹ ਕਰਦੇ ਆ ਜੇਕਰ ਕੋਈ ਨਾ ਕੋਈ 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 ਵਿੱਚ ਖਰਾਬੀ ਹੋਵੇ ਜਾਂ ਆਪਣੇ ਪਾਸਪੋਰਟ ਵਿੱਚ ਸਰਨੇਮ ਨਾ ਹੋਵੇ ਜਾਂ ਉਹਨਾਂ ਨੂੰ ਕੋਈ ਕੋਈ ਪ੍ਰੋਬਲਮ ਪਾਉਣੀ ਹੋਵੇ, ਠੀਕ ਆ, ਉਹ ਫਿਰ ਤੁਹਾਡਾ ਜਿਹੜਾ ਵਾ ਜਿਹੜੀ ਫਾਈਲ ਵਾ ਐਕਸੈਪਟ ਹੀ ਨਹੀਂ ਕਰਦੇ, ਠੀਕ ਆ। ਜੇਕਰ ਮਤਲਬ ਕਿ ਤੁਹਾਡੀ ਫਾਈਲ ਐਕਸੈਪਟ ਹੋ ਚੁੱਕੀ ਹੈ, ਤੁਹਾਨੂੰ ਉਹਨਾਂ ਨੇ ਕਹਿ ਦਿੱਤਾ ਕਿ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਤੁਹਾਨੂੰ ਮੇਲ ਆਊਗੀ ਉਦੋਂ ਤਾਂ ਤੁਹਾਡਾ ਵੀਜ਼ਾ ਆ ਜਾਊਗਾ, ਠੀਕ ਆ। ਅਤੇ ਜਿਹੜੇ ਵੀਰਾਂ ਭਰਾਵਾਂ ਦੀ ਤਾਂ ਐਕਸੈਪਟ ਹੋ ਚੁੱਕੀ ਆ ਫਾਈਲ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਭਾਵੇਂ ਮਹੀਨਾ ਲੰਘ ਗਿਆ ਵਾ, ਭਾਵੇਂ ਡੇਢ ਮਹੀਨਾ ਲੰਘ ਗਿਆ ਵਾ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਥੋੜ੍ਹੀ ਜਿਹੀ ਵੇਟ ਕਰੋ, ਤੁਹਾਡਾ ਜਿਹੜਾ ਵਾ ਆਉਣ ਵਾਲੇ ਮੇਰੇ ਹਿਸਾਬ ਨਾਲ ਹਫ਼ਤੇ ਦੇ ਵਿੱਚ ਜਾਂ ਡੇਢ ਹਫ਼ਤੇ ਦੇ ਵਿੱਚ ਤੁਹਾਨੂੰ ਜਿਹੜੀ ਵਾ ਮੇਲ ਆਊਗੀ ਜ਼ਰੂਰ ਉਹਨਾਂ ਵੱਲੋਂ, ਅੰਬੈਸੀ ਵਾਲਿਆਂ ਵੱਲੋਂ, ਜਿਹਦੇ ਵਿੱਚ ਲਿਖਿਆ ਹੋਊ ਤੁਹਾਡਾ ਜਿਹੜਾ ਵਾ ਵੀਜ਼ਾ ਵਾ ਓਕੇ ਹੋ ਚੁੱਕਿਆ ਵਾ। ਜਿੱਥੇ ਤੁਸੀਂ ਆਪਣਾ ਐਡਰੈਸ ਦਿੱਤਾ ਹੋਊਗਾ, ਤੁਹਾਨੂੰ ਉੱਥੇ ਜਿਹੜਾ ਵਾ ਵੀਜ਼ਾ ਕੋਰੀਅਰ ਦੇ ਰਾਹੀਂ ਪਹੁੰਚ ਜਾਊਗਾ, ਠੀਕ ਹੈ। ਜਿਨ੍ਹਾਂ ਨੇ ਆਪਣੀ ਜਿਹੜੀ ਆ ਫਾਈਲ ਜਮ੍ਹਾਂ ਕਰਾ ਦਿੱਤੀ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਮੈਨੂੰ ਮੈਸੇਜ ਆ ਰਿਹਾ ਪਰਸਨਲੀ ਵੀ ਕਿ ਮੈਨੂੰ ਮਹੀਨਾ ਹੋ ਗਿਆ ਵਾ, ਮੈਨੂੰ ਡੇਢ ਮਹੀਨਾ ਹੋ ਗਿਆ ਵਾ, ਮੈਂ ਨੌ ਮੰਥ ਵਾਲੇ ਪੇਪਰ ਸੀ, ਮੇਰੇ ਸਾਲ ਵਾਲੇ ਪੇਪਰ ਸੀ ਅਤੇ ਮੇਰੇ ਜਿਹੜਾ ਵਾ ਵੀਜ਼ਾ ਨਹੀਂ ਆਇਆ ਹਾਲੇ ਤੱਕ ਮੈਨੂੰ, ਜਾਂ ਕੋਈ ਉਹਨਾਂ ਵੱਲੋਂ ਇਨਫੋਰਮੇਸ਼ਨ ਨਹੀਂ ਆਈ ਜਾਂ ਮੇਲ ਨਹੀਂ ਆਈ ਕੋਈ ਉਹਨਾਂ ਵੱਲੋਂ, ਠੀਕ ਹੈ। ਟੈਨਸ਼ਨ ਲੈਣ ਲਿਆ ਸੀ ਵੀਰੇ, ਟੈਨਸ਼ਨ ਲੈਣ ਦੀ ਬਰੋ ਲੋੜ ਨਹੀਂ ਹੈਗੀ। ਜਿਨ੍ਹਾਂ ਨੇ ਫਾਈਲ ਜਮ੍ਹਾਂ ਹੋ ਚੁੱਕੀ ਆ, ਉਹਨਾਂ ਦਾ ਵੀਜ਼ਾ ਸੌ ਵਿੱਚੋਂ ਨੜਿਨਵੇਂ ਪਰਸੈਂਟ ਚਾਂਸ ਹੈਗੇ ਆ ਵੀਜ਼ਾ ਆਉਣ ਦੇ। ਨੜਿਨਵੇਂ ਦੇ ਪੁਆਇੰਟ ਲਾ ਕੇ ਨਾਲ ਨੌ ਵੀ ਲਾ ਲਓ, ਨੜਿਨਵੇਂ ਪੁਆਇੰਟ ਨੜਿਨਵੇਂ ਵੀ ਚਾਂਸ ਹੈਗੇ ਆ ਵੀਜ਼ਾ ਆਉਣ ਦੇ। ਇਸ ਕਰਕੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਬਾਕੀ ਆਪਾਂ ਗੱਲ ਕਰਦੇ ਹਾਂ, ਮੈਂ ਪਿਛਲੀ ਵੀਡੀਓ ਪਾਈ ਸੀ, ਉਹਦੇ ਵਿੱਚ ਮੈਂ ਦੱਸਿਆ ਕਿ ਕਿਵੇਂ ਕੰਮ ਕਾਰ ਹੁੰਦਾ ਵਾ, ਕਿੰਨਾ ਖਰਚਾ ਹੁੰਦਾ ਵਾ ITALY ਦੇ ਵਿੱਚ। ਜੇਕਰ ਤੁਸੀਂ ਉਹ ਵੀਡੀਓ ਨਹੀਂ ਵੇਖੀ ਤਾਂ ਤੁਹਾਨੂੰ ਮੈਂ ਉਹਦਾ ਜਿਹੜਾ ਲਿੰਕ ਵਾ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਊਗਾ। ਜਿਵੇਂ ਕਿ ਜਿਹੜੇ ਵੀਰ ਭਰਾ ਨਵੇਂ ਆਉਂਦੇ ਆ, ਉਹਨਾਂ ਬਾਰੇ ਵੀ ਆਪਾਂ ਗੱਲ ਕੀਤੀ ਹੈ ਕਿ ਨਵਾਂ ਆਣ ਕੇ ਕਿੰਨਾ ਕਮਾ ਲੈਂਦਾ ਵਾ, ਅਤੇ ਜਦੋਂ ਥੋੜ੍ਹਾ ਜਿਹਾ ਇੱਥੇ ਲੈਂਗੁਏਜ ਉਹਨੂੰ ਆਉਣ ਲੱਗ ਪੈਂਦੀ ਆ, ਜਾਂ ਆਪਾਂ ਕਹਿ ਦਈਏ ਉਹਨੂੰ ਲਾਇਸੈਂਸ ਮਿਲ ਜਾਂਦਾ ਵਾ, ਜਾਂ ਉਹਨੂੰ ਡਾਕੂਮੈਂਟ ਮਿਲ ਜਾਂਦੇ ਆ, ਉਸ ਤੋਂ ਬਾਅਦ ਉਹ ਬੰਦਾ ਕਿੰਨੇ ਪੈਸੇ ਕਮਾ ਸਕਦਾ ਵਾ ਅਤੇ ਕਿੰਨੇ ਕਿੰਨੇ ਖਰਚੇ ਵਾ, ਘਰ ਦਾ ਰੈਂਟ, ਗਰੋਸਰੀ ਗਰੋਸਰੀ ਦੀ ਗੱਲ ਕਰ ਲਈਏ ਉਹ, ਜਾਂ ਕੋਈ ਆਪਣਾ ਹੋਰ ਨਿੱਕਾ ਮੋਟਾ ਖਰਚਾ ਵਾ ਕੱਪੜਿਆਂ ਕੁੱਪੜਿਆਂ ਦਾ, ਇਹਦੇ ਬਾਰੇ ਵੀ ਚਲੋ ਆਪਾਂ ਸਾਰੀ ਗੱਲ ਗੱਲਬਾਤ ਕੀਤੀ ਆ ਉਹ ਵੀਡੀਓ ਵਿੱਚ। ਜੇਕਰ ਕਿਸੇ ਵੀਰ ਭਰਾ ਨੇ ਉਹ ਵੀਡੀਓ ਨਹੀਂ ਵੇਖੀ ਤਾਂ ਉਹ ਵੀਡੀਓ ਵੀ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮਿਲ ਜੂਗਾ ਉਹਦਾ, ਅਤੇ ਉਹ ਵੀਡੀਓ ਵੀ ਜਾ ਕੇ ਜ਼ਰੂਰ ਵੇਖਿਓ, ਤਾਂ ਜੋ ਜਿਹੜੇ ਵੀਰ ਭਰਾ ਨਵੇਂ ਆ ਰਹੇ ਆ, ਜਿਨ੍ਹਾਂ ਨੇ ਆਪਣੀਆਂ ਫਾਈਲਾਂ ਜਮ੍ਹਾਂ ਕਰਾਈਆਂ ਜਾਂ ਜਿਨ੍ਹਾਂ ਦੇ ਵੀਜ਼ੇ ਲੱਗ ਚੁੱਕੇ ਆ, ਠੀਕ ਆ, ਜਾਂ ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਹਾਲੇ ਲੱਭ ਰਹੇ ਆ, ਜਿਨ੍ਹਾਂ ਨੇ ਵੀਰਾਂ ਭਰਾਵਾਂ ਨੇ ਇੱਥੇ ਆਉਣਾ ਵਾ, ਉਹਨੂੰ ਪਹਿਲਾਂ ਹੀ ਪਤਾ ਹੋਵੇ ਕਿ ਇੱਥੇ ਕਿਵੇਂ ਹਿਸਾਬ ਕਿਤਾਬ ਚੱਲਦਾ ਵਾ, ਜਾਂ ਇਹ ਵੀ ਕਿੰਨਾ ਖਰਚਾ ਹੁੰਦਾ ਵਾ, ਕਿੰਨੇ ਬੰਦਾ ਪੈਸੇ ਕਮਾ ਸਕਦਾ ਵਾ। ਮੈਂ ਕੋਸ਼ਿਸ਼ ਕੀਤੀ ਉਹ ਵੀਡੀਓ ਵਿੱਚ ਸਮਝਾਉਣ ਦੀ, ਅਤੇ ਜੇਕਰ ਤੁਹਾਡਾ ਕੋਈ ਹੋਰ ਫਿਰ ਵੀ ਸਵਾਲ ਹੋਵੇ, ਤੁਸੀਂ ਆਹ ਵੀਡੀਓ ਥੱਲੇ ਕਮੈਂਟ ਕਰ ਦਿਓ ਜਾਂ ਉਹ ਵੀਡੀਓ ਥੱਲੇ ਕਮੈਂਟ ਕਰ ਦਿਓ, ਅਤੇ ਆਪਾਂ ਜਿਹੜੀ ਅਗਲੀ ਵੀਡੀਓ ਵਾ ਉਹ ਕਮੈਂਟਾਂ 'ਤੇ ਬਣਾ ਦਾਂਗੇ, ਤੁਹਾਡੇ ਕਮੈਂਟਾਂ ਦੇ ਜਵਾਬ ਦੇ ਦਾਂਗੇ। ਅਤੇ ਬਾਕੀ ਇਸ ਵੀਡੀਓ 'ਚ ਸਿਰਫ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।